ਹਾਂਜੀ ਦੋਸਤੋ, ਕਿੱਦਾਂ ਸਾਰੇ? ਔਰ ਇੰਜੋਏ ਕਰਦੇ ਆਪਣੇ ਭਰਾ ਦੇ ਵਲੋਗ ਨੂੰ।
ਪਾਪਾ ਪਾਪਾ ਚੀਚੀ
ਲੱਡੂ ਕਹਿੰਦਾ ਮੈਂ ਲੈਣੀ ਚੀਜ਼ੀ, ਮੈਂ ਕਿਹਾ ਚੱਲ ਚੱਲੀਏ ਚੀਜ਼ੀ ਲਿਆ ਦਨੇ। ਚੀਜ਼ੀ ਦੀ ਕਿਹੜੀ ਗੱਲ ਆ? ਹਾਂਜੀ, ਲੱਡੂ ਸਾਡਾ ਚੀਜ਼ੀਆਂ ਬੜੀਆਂ ਖਾਂਦਾ।
ਦੋ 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 ਟਾਈਟ।
ਕਿਆ ਦੋਸਤੋ, ਲਾਈਕ ਕਰਿਆ ਕਰੋ ਹਮਾਰੀ ਵੀਡੀਓ ਕੋ,
B bye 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 ਦੋ ਦੋ B B B O tight.
video को लाइक करो। हाँ, अभी छोटा है ना, थोड़ा मुश्किल आती बोलने में, इसलिए तो बड़ा हो जाएगा फिर ज़्यादा बोलिया करेगा। तो मिलते हैं व्लॉग च, फिर बने रहो।
ਬਾਏ।
ਬਾਏ। ਦੋਸਤੋ, ਚੱਲੇ ਆ ਲੱਡੂ ਦੀ ਚੀਜ਼ ਲੈਣ। ਫਿਰ ਲੱਡੂ ਚੀਜ਼ਾਂ ਬੜੀਆਂ ਖਾਂਦਾ, ਕਹਿੰਦਾ ਪਾਪਾ ਪਲੀਜ਼ ਇੱਕ ਚੀਜ਼ ਲਿਆ ਦਿਓ, ਇੱਕ ਚੀਜ਼ ਲਿਆ ਦਿਓ। ਮੈਂ ਕਿਹਾ ਚੱਲ ਲਿਆ ਦਿੰਦੇ ਹਾਂ। ਧੁੱਪ ਕਿੱਡੀ ਸ਼ਾਂਤ ਚੜੀ ਹੈ, ਅੱਜ ਮੌਸਮ ਸਾਫ਼ ਹੋਣ ਡਿਆ ਪਿਆ ਵਾ। ਇਹ ਮਹੀਨੇ ਮੌਸਮ ਦਾ ਫਰਕ ਪੈ ਜਾਂਦਾ ਵਾ। ਕਿੱਡਾ ਸੋਹਣਾ ਧੁੱਪ ਦੇਖੋ, ਮੌਸਮ ਕਿੱਡਾ ਵਧੀਆ ਜੇ, ਚੈੱਕ ਕਰੋ।
ਹਾਂਜੀ।
ਇੱਕ ਸਟਿੱਕ ਦੇ ਲਓ, ਫੜੋ ਪੈਸੇ। ਇੱਥੇ ਮੇਰੇ ਹਿਸਾਬ ਨਾਲ ਟੰਗੇ ਸੀ ਨਾ। ਆਹ ਜੀ, ਆਹ ਲਾਇਓ, ਮੇਰੇ ਕੋਲ ਫਟ ਜਾਂਦਾ। ਹਾਂਜੀ ਦੋਸਤੋ, ਲੈ ਲਈਏ ਲੱਡੂ ਵਾਸਤੇ ਚੀਜ਼। ਹੁਣ ਆਪਾਂ ਚੱਲੇ ਆਂ ਘਰ। ਲੱਡੂ ਨੇ ਵੇਖ ਕੇ ਲੁੱਡੀਆਂ ਪਾਉਣੀਆਂ। ਸਾਡੇ ਤੇ ਲਾਗੇ ਦੁਕਾਨ ਹੈਗੀ, ਲਾਗੇ ਦੁਕਾਨ ਦਾ ਇਹ ਸੁੱਖ ਹੁੰਦਾ। ਚੈੱਕ ਕਰੋ ਸਾਡੀ ਖਿਲੀ ਖਿਲੀ ਧੁੱਪ। ਹਾਂ ਦੇਖੋ, ਆਹ ਬੜੇ ਖਾਂਦਾ ਜੀ ਲੱਡੂ ਪਕੌੜੇ।
No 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 no.
ਆ ਲੈ ਲੱਡੂ ਪਕੌੜੇ,
ਪਾਪਾ, ਨੋ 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 ਨਾ ਚੀਤਾ।
ਆ ਲੈ।
ਪਾਪਾ, ਇਹ ਇਹ ਬੱਲਾ ਬੱਲਾ ਨਹੀਂ ਨਹੀਂ ਥੋਨੇ ਬਲ ਬਲਾ ਚੀਤਾ।
ਉਹ ਖਿਲੋਣੇ ਵਾਲਾ ਨਹੀਂ ਹੁੰਦਾ ਯਾਰ, ਇਹੀ ਉਹਦੇ ਕੋਲ ਮਿਲਦਾ ਹੀ। ਉਹ ਕਹਿੰਦੇ ਹਲੇ ਖਿਲੋਣੇ ਵਾਲੇ ਨਹੀਂ ਆਏ, ਅਗਲੇ ਦਿਨ ਆਣਗੇ, ਫਿਰ ਲੈ ਲਈ।
ਨਹੀਂ
ਵੇਖ ਲਾ ਫਿਰ, ਫੇਰ ਲੈ ਲਈ ਯਾਰ।
ਨਹੀਂ
ਤੂੰ ਦੇ ਆਇਆ ਵਾਪਸ।
ਆਹ ਹੁਣ ਖਾ ਲਾ ਤੂੰ।
ਨਹੀਂ
ਨਹੀਂ ਖਾਣਾ ਫਿਰ ਦੇਵਾਂ ਵਾਪਸ ਦੇਵਾਂ?
ਥੋਨੇ ਬਲ ਬਲਾ।
ਉਹਦੇ ਚ ਭਾਈ ਦੇਣ ਹੀ ਨਹੀਂ ਆਇਆ। ਭਾਈ ਨਹੀਂ ਦੇਣ ਆਇਆ। ਲੈ।
ਨਹੀਂ ਲੈਣਾ ਫਿਰ ਤੂੰ ਖਾ ਲਾ ਸਗੋਂ।
ਨਹੀਂ
ਮੈਂ ਧੁੱਪ ਸੇਕਣੇ ਸੀ ਘੜੀ ਬਹਿਣ। ਚੱਜ ਨਾ ਚੜ ਭਰਾਵਾ। ਹੋਇਆ ਨਾ ਪਾ ਨਹੀਂ ਡਿਆ ਕਰਨਾ ਹੈ। ਹਾਂ।
ਅੱਜ ਧੁੱਪ ਚੜੀ ਵਧੀਆ ਸ਼ਾਨਦਾਰ।
ਮੈਂ ਵੀ ਮੈਂ ਕਿੱਥੇ ਕਰ ਲਈ ਆ ਡੀ।
ਆਹੋ,
ਨਹੀਂ।
ਉੱਤੇ ਸਗੋਂ ਧੁੱਪ ਹੈਗੀ ਗੱਡੀ ਸ਼ਾਨਦਾਰ। ਚੱਲ ਬਹਿਨੇ ਆ।
ਆ ਖੇਡ ਸਭ ਕੜਛੀਆਂ ਨਾਲ। ਹਾਂ।
ਮਮਾ ਮਮਾ ਦਾ ਹੈਲੋ।
ਹਾਂਜੀ ਦੋਸਤੋ, ਆਪਾਂ ਇਦਾਂ ਘਰ ਵੇਖੋ ਕੰਮ ਕਰਦੇ ਆਂ। ਅੱਗੇ ਆ ਕੰਮ ਵਿਖਾਉਣ ਵਾਲੇ। ਆਹ ਦੇਖੋ ਕਿੰਨੀ ਮਿਹਨਤ ਲੱਗਦੀ ਹੈ, ਇੱਕ ਇੱਕ ਰੱਸੀ ਨੂੰ ਇਦਾਂ ਕਰਕੇ ਲਪੇਟਣਾ ਪੈਂਦਾ ਵਾ। ਆਹ ਵੇਖੋ, ਇਦਾਂ ਕਰਕੇ ਲਪੇਟ ਕੇ ਫਿਰ ਸਾਰੀ ਰੱਸੀ ਬਣਦੀ, ਤਿਆਰ ਹੁੰਦੀ ਦੋਸਤੋ। ਚੱਲ ਬਸ ਕਰ।
ਮੈਂ ਦੰਦ ਨਹੀਂ।
Hey, David! जो मुझे सिर्फ उस पीने के लिए चाहिए, प्लीज। हाँ, ठीक है। ओह, यहाँ पर हॉट चॉकलेट है। यम, कैंडी कैंडी सबसे अच्छी होती है। हाँ, मैं ले लेता हूँ।